ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਥਾ ਵਾਚਕ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ! ਜਿੰਦਾਬਾਦ!
ਭਗਵਾਨ ਵਾਲਮੀਕਿ ਦਾ ਨਿਰਾਦਰ ਕਰਨਾ ਬੰਦ ਕਰੋ। ਭਗਵਾਨ ਵਾਲਮੀਕਿ ਦਾ ਨਿਰਾਦਰ ਕਰਨਾ ਬੰਦ ਕਰੋ। ਬੰਦ ਕਰੋ। ਕੰਨਿਆ ਕਥਾ ਵਾਚਕਾ ਤੇਰੀ ਗੰਦੀ ਸਾਖ ਤੇ, ਕਥਾ ਵਾਚਕਾ ਤੇਰੀ ਗੰਦੀ ਸਾਖ ਤੇ, ਨਿਕੰਮਾ ਕਥਾ ਵਾਚਕ ਮੁਰਦਾਬਾਦ, ਮੁਰਦਾਬਾਦ। ਭਗਵਾਨ ਵਾਲਮੀਕਿ ਦਾ ਨਿਰਾਦਰ ਕਰਨਾ ਬੰਦ ਕਰੋ।
ਕਰਦੇ ਆ ਕਿ ਇਸ ਅਖੌਤੀ ਨਿਹੰਗ ਨੇ ਜੋ ਸਾਡੇ ਈਸ਼ਟ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਨਿਰਾਦਰ ਕੀਤਾ ਹੈ, ਉਸ ਨੂੰ ਫਾਹੇ ਵੀ ਲਾਇਆ ਜਾਵੇ, ਫਾਂਸੀ ਦਿੱਤੀ।
ਸਰ, ਅੱਜ ਤੁਸੀਂ ਖੁਦ ਆਏ ਧਰਨਾ ਤੇ ਔਰ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਪੱਤਰ ਸੀਗਾ?
ਇਹਨਾਂ ਦੀ ਜੀ ਇੱਕ ਮੰਗ ਹੈ, ਜੋ ਮਤਲਬ ਵਾਲਮੀਕੀ ਮਹਾਰਾਜ ਦੀ ਜੋ ਬੇਅਦਬੀ ਹੋਈ ਹੈ, ਉਹਨਾਂ ਨੂੰ ਲੈ ਕੇ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ। ਇਹ ਇੱਕ ਪਰਚਾ ਦਰਜ ਹੋਇਆ, ਉਹ 'ਚ ਜਿਹੜੀ ਵਾਧਾ ਅ, ਧਾਰਾਵਾਂ ਦਾ ਵਾਧਾ ਕਰਨ ਲਈ ਇੱਕ ਮੰਗ ਪੱਤਰ ਹੈ। ਇਹ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਮੈਂ ਹੁਣ ਲੈ ਕੇ ਜਾਊਂਗਾ, ਤਾਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਹ ਕੀਤੀ ਜਾਵੇਗੀ।
ਕਿ ਅਸੀਂ ਹਰੇਕ ਧਰਮ ਨੂੰ ਸਤਿਕਾਰ ਦਿੰਦੇ ਆ, ਹਰੇਕ ਮਹਾਪੁਰਸ਼ਾਂ ਨੂੰ ਸਤਿਕਾਰ ਦਿੰਦੇ ਆ। ਇੱਕ ਅਖੌਤੀ ਨਿਹੰਗ ਨੇ ਬਹੁਤ ਅਪਸ਼ਬਦ ਬੋਲੇ ਭਗਵਾਨ ਵਾਲਮੀਕਿ ਜੀ ਨੂੰ, ਜਿਨ੍ਹਾਂ ਨੇ ਰਾਮਾਇਣ ਲਿਖੀ ਹੈ, ਜਿਹਨਾਂ ਦੇ ਕੋਲ ਜਾ ਕੇ ਸੀਤਾ ਮਾਤਾ ਨੇ ਵੀ ਸ਼ਰਨ ਲਈ, ਲਵ ਕੁਸ਼ ਨੂੰ ਯੁੱਧ ਵਾਸਤੇ ਤਿਆਰ ਕੀਤਾ ਗਿਆ, ਰਾਮ ਦੀ ਸਾਰੀ ਸੈਨਾ ਮੁਰਸ਼ਦ ਕਰ ਦਿੱਤੀ। ਔਰ ਮੈਨੂੰ ਸਮਝ ਨਹੀਂ ਲੱਗੀ ਕਿ ਉਹਨੇ ਐਡਾ ਵੱਡਾ ਬਾਣਾ ਪਾ ਕੇ ਇਹ ਗੱਲਾਂ ਕਿਸ ਤਰ੍ਹਾਂ ਕਹਿ ਦਿੱਤੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਖਾਸ ਕਰਕੇ ਐਸਐਸਪੀ ਸਾਹਿਬ ਕਪੂਰਥਲਾ, ਅਗਰ ਇਹਦੀ ਜਿਹੜੀ ਐਫ ਆਈ ਆਰ ਕੱਟੀ ਗਈ ਹੈ ਉਹਦੇ ਵਿੱਚ ਵਾਧਾ ਨਾ ਕੀਤਾ ਗਿਆ, ਉਹਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤੇ ਬਹੁਤ ਤਿੱਖਾ ਸੰਘਰਸ਼ ਕੀਤਾ ਜਾਏਗਾ। ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਮੌਕਾ ਨਾ ਦਿਓ। ਹੁਣ ਮੈਂ ਬੇਨਤੀ ਕਰਾਂਗਾ।
ਐਨਐਸ ਤੇ ਜਾਂ ਦੋ ਸੌ ਅਠਾਨਵੇਂ ਲੱਗਣੀ ਹੈ, ਉਹਦੇ ਤਹਿਤ ਪਰਚਾ ਦਰਜ ਕਰਕੇ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਟੀਮਾਂ ਭੇਜੀਆਂ ਜਾਣ।
ਸਾਹਿਬ ਨਾਲ ਗੱਲ ਹੋਈ ਹੈ, ਜਿਹੜਾ ਤੁਹਾਡਾ ਮੰਗ ਪੱਤਰ ਹੈ ਹੁਣੇ ਸਾਹਿਬ ਕੋਲ ਪਹੁੰਚੂਗਾ ਜੀ। ਜਿਵੇਂ ਬਾਕੀ ਅਫਸਰਾਂ ਨੂੰ ਹੁਕਮ ਹੋਊਗਾ, ਉੱਦਾਂ ਕੀਤਾ ਜਾਊਗਾ। ਜੋ ਵੀ ਹਿਸਾਬ ਹੋਊਗਾ, ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਉਨੀ ਦੇਰ ਸਾਡੀ ਪ੍ਰਸ਼ਾਸਨ ਦੀ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਆਪਾਂ ਪਲੀਜ਼ ਕਰਕੇ ਆਮ ਪਬਲਿਕ ਨੂੰ ਤੰਗ ਨਾ ਕਰੀਏ ਤੇ ਜਿਨ੍ਹਾਂ ਨੇ ਪ੍ਰੋਟੈਸਟ ਕਰਨਾ ਹੈ, ਉਹ ਸ਼ਾਂਤਮਈ ਤਰੀਕੇ ਨਾਲ ਰੋਡ ਸਾਈਡ ਤੇ ਬੈਠ ਸਕਦੇ ਨੇ, ਪਰ ਆਪਾਂ ਰਿਸ਼ਤਾ ਨਾ ਮੰਗ ਪੱਤਰ ਜਿਹੜੀ ਮੈਂ ਲੈ ਕੇ
ਮੇਰੇ ਮੇਰੇ ਕੋਲ ਮੰਗ ਪੱਤਰ ਦਵੋ। ਹਾਂ, ਆਪਾਂ ਮਿਲ ਵੀ ਲੈਣਾ ਉਹਨਾਂ ਨੂੰ। ਕਹਿੰਦੇ ਮੈਂ ਤੁਸੀਂ ਮਿਲ ਵੀ ਲਿਓ, ਕਹਿੰਦੇ ਮੰਗ ਪੱਤਰ ਦੇ ਦਿਓ ਜੋ ਤੁਸੀਂ
ਨਹੀਂ, ਸਾਨੂੰ ਲੋੜ ਸਾਨੂੰ ਲੋੜ ਤਦੇ ਪੈਂਦੀ ਹੈ ਜਦੋਂ ਤੱਕ ਸੁਣਵਾਈ ਨਹੀਂ ਹੁੰਦੀ ਸਾਡੀ। ਸਾਨੂੰ ਲੋਕਾਂ ਅਸੀਂ ਜਾਣ ਥੋੜੀ ਬੰਨੇ ਜੀ।
ਜਾਣਾ ਥੋੜੀ ਲੋੜ ਜਾ।
ਆ ਬੀਜ ਬੜੇ ਦੇਖੋ ਬੜੇ ਕਿੰਨੇ ਹੋ ਰਹੇ ਆ।
ਅਸੀਂ ਪਹਿਲੋਂ ਵੀ ਤੁਹਾਡੇ ਵਿੱਚ ਬੜੇ ਸਾਡੀ ਡਿਪਟੀ ਸਾਹਿਬ ਨੇ ਬਹੁਤ ਜਵਾਬ ਦਿੱਤੇ ਪਏ ਆ ਮੱਧੂ ਦਾ ਦਿੱਤਾ ਹੋਰ ਭਗਵਾਨ ਵਾਲਮੀਕਿ ਜੈਨ ਮਰਜ਼ੀ ਦਾ ਪਰ ਪਹਿਲਾਂ ਲਾ ਕੇ ਤਾਂ ਵੀ ਅਸੀਂ ਲੋਕਾਂ ਨੂੰ ਸਾਡੀ ਖੁਸ਼ੀ ਨਹੀਂ ਆ, ਅਸੀਂ ਖੁਸ਼ੀ ਨਾਲ ਨਹੀਂ ਬੈਠੇ ਜਨਾਬ। ਸਾਨੂੰ ਸਿਰਫ ਸਾਡੀ ਸੁਣਵਾਈ ਨਹੀਂ ਹੁੰਦੀ, ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਕੰਮ ਪੁਲਿਸ ਤੇ ਕਰਨਾ ਪੈਂਦਾ ਜੀ।
ਸਾਡੀ ਤੇ ਬੇਨਤੀ ਹੈ, ਸਾਨੂੰ ਇਨਸਾਫ ਇਸ ਤਰ੍ਹਾਂ ਪਵੇ।
ਤੇ ਡਿਪਟੀ ਸਾਹਿਬ, ਗੱਲ ਏਦਾਂ ਵਾ, ਇੱਕ ਇੱਕ ਮਿੰਟ ਇੱਕ ਮਿੰਟ ਵੀਰਾ ਜੀ, ਏਦਾਂ ਵਾ ਗੱਲ, ਦੇਖੋ ਸਾਡੇ ਕੁਛ ਮੁੱਦੇ ਅਧੂਰੇ ਪਏ, ਹਾਲੇ ਤੱਕ ਉਹ ਨਹੀਂ ਪੂਰੇ ਕੀਤੇ ਗਏ
ਸਾਨੂੰ ਕੋਈ ਬਹਿਣ ਦਾ ਸ਼ੌਕ ਤਾਂ ਹੈ।
ਨਹੀਂ ਹੋਈ ਨਹੀਂ ਸੁਣਵਾਈ ਜੀ।
ਤੇ ਇਸ ਕਰਕੇ ਸਾਡੀ ਬੇਨਤੀ ਹੈ, ਦੇਖੋ ਹਾਲੇ ਤੱਕ ਮੀਂਹ ਵਾਧੇ ਤੁਸੀਂ ਆ ਸਕਦੇ ਆ ਤੇ ਜੇਕਰ ਵੀ ਸਾਨੂੰ ਤਿੱਖਾ ਕੋਈ ਸੰਘਰਸ਼ ਕਰਨਾ ਪਿਆ ਨਾ ਤੇ ਹਾਲਾਤ ਵੀ ਖਰਾਬ ਹੋਣਗੇ। ਅਸੀਂ ਨਹੀਂ ਕਰਨਾ ਚਾਹੁੰਦੇ ਕਿਉਂਕਿ ਅਸੀਂ ਲੋਕੀ ਪੜ੍ਹੀ ਲਿਖੀ ਹੈ। ਉਸ ਤਰ੍ਹਾਂ ਹੱਕ ਨੇ ਜਿਹੜੇ ਗਲਤ ਸ਼ਬਦ ਇਸਤੇਮਾਲ ਕੀਤੇ ਹੈ ਨਾ, ਅਸੀਂ ਬਹੁਤ ਕੁਝ ਕਰ ਸਕਦੇ ਸੀ, ਲੇਕਿਨ ਨਹੀਂ, ਪਹਿਲਾਂ ਕਾਨੂੰਨ, ਅਗਰ ਕਾਨੂੰਨ ਨਹੀਂ ਕੁਝ ਕਰੇਗਾ ਤਾਂ ਫਿਰ ਜੋ ਸਾਡਾ ਸਮਾਜ ਸਾਨੂੰ ਕਹੇਗਾ ਅਸੀਂ ਉੱਤੇ ਪਹਿਰਾ ਦੇਵਾਂਗੇ। ਸਾਡੀ ਤੁਹਾਨੂੰ
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਮੇਰਾ ਜੀ ਹੋਲੀ ਯੂ ਆਸ਼ਵਾਸਨ ਦਵਾ ਆਣਾ ਨੂੰ ਖੁੱਲ੍ਹ ਪੁੱਤਰ ਥੋੜਾ ਜਿਹਾ।